ਅੱਜ ਪਵਿੱਤਰ ਪਾਕ ਮਾਸ ਦੀ ਕੁਰਬਾਨੀ ਦੇ ਉਪਰੰਤ ਸੈਕਰਡ ਹਾਰਟ ਕੈਥੋਲਿਕ ਚਰਚ gharyala ਵਿਖੇ parish priest Father John Grewal, sister Neha ਅਤੇ ਸਿਸਟਰ ਰੀਨਾ ਪੌਲ ਦੀ ਯੋਗ ਅਗਵਾਈ ਵਿੱਚ ਬੱਚਿਆਂ ਦੇ ਗਰੁੱਪ ਸੰਗੀਤ ਮੁਕਾਬਲੇ ਕਰਵਾਏ ਗਏ। ਮੁੱਖ ਮਹਿਮਾਨ ਵਜੋਂ ਉਚੇਚੇ ਤੌਰ ਤੇ ਪਿੰਡ ਘਰਿਆਲੇ ਤੋਂ ਹੀ ਬਣੇ ਫਾਦਰ ਪਵਨਜੀਤ ਪੌਲ ਸੰਧੂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਜੱਜ ਵਜੋਂ ਸੇਵਾ ਨਿਭਾਉਣ ਦੇ ਲਈ ਜਸਵੀਰ ਸੰਧੂ, ਦਿਲਾਵਰ, ਭੈਣ ਗੀਤਾ ਤੇ ਅਮਿਤਾ ਨੇ ਸੇਵਾ ਨਿਭਾਈ। ਬੱਚਿਆਂ ਨੇ ਬਹੁਤ ਸਖਤ ਮਿਹਨਤ ਕੀਤੀ ਸੀ। ਕ੍ਰਮਵਾਰ ਚੁਣਨ ਵਿੱਚ ਜੱਜਾਂ ਨੂੰ ਕਾਫੀ ਮਿਹਨਤ ਅਤੇ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਇੱਕ, ਦੋ ਅਤੇ ਅੱਧੇ ਨੰਬਰ ਦੇ ਫਰਕ ਦੇ ਨਾਲ ਹੀ ਟੀਮਾਂ ਜੇਤੂ ਰਹੀਆਂ। ਬੱਚਿਆਂ ਦੇ ਹੁਨਰ ਅਤੇ ਸ਼ੌਕ ਨੂੰ ਵੇਖ ਕੇ ਮੁੱਖ ਮਹਿਮਾਨ ਫਾਦਰ ਪਵਨਜੀਤ ਪੌਲ ਨੇ ਮਾਪਿਆਂ ਅਤੇ ਉਸਤਾਦਾਂ ਨੂੰ ਵਧਾਈ ਦਿੱਤੀ। ਬੱਚਿਆਂ ਦੀ ਦਿਲਚਸਪੀ ਵੇਖ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਕਿਹਾ ਕਿ ਮਧੁਰ ਸੰਗੀਤ ਇੱਕ ਤਾਲ ਅਤੇ ਸੁਰ ਵਿੱਚ ਗਾਉਣਾ ਇੱਕ ਭਗਤੀ ਹੈ, ਬਸ਼ਰਤੇ ਕਿ ਸੱਚੇ ਪਰਮੇਸ਼ਰ ਲਈ ਕੀਤੀ ਹੋਵੇ। ਗਗਨ ਜਾਰਜ, ਬਾਬੂ ਸੈਮੂਅਲ ਸ਼ਾਮ ਅਤੇ ਉਹਨਾਂ ਦੀ ਟੀਮ ਨੇ ਪ੍ਰੋਗਰਾਮ ਨੂੰ ਸਿਰੇ ਚੜ੍ਹਾਉਣ ਦੇ ਲਈ ਬਹੁਤ ਮਿਹਨਤ ਮੁਸ਼ੱਕਤ ਕੀਤੀ। ਦੱਸਣਾ ਚਾਹੁੰਦਾ ਹਾਂ ਕਿ ਅੱਜ ਐਤਵਾਰ ਦੇ ਦਿਹਾੜੇ ਨੂੰ ਸਮਰਪਿਤ ਸੇਕਰਡ ਹਾਰਟ ਕੈਥੋਲਿਕ ਚਰਚ gharyala ਵਿਖੇ ਪਾਕ ਮਾਸ ਦੀ ਕੁਰਬਾਨੀ ਤੋਂ ਉਪਰੰਤ ਬੱਚਿਆਂ ਦੇ ਸੰਗੀਤ ਮੁਕਾਬਲੇ ਕਰਵਾਏ ਗਏ। ਮੁੱਖ ਮਹਿਮਾਨ ਵਜੋਂ ਫਾਦਰ ਪਵਨਜੀਤ ਪੌਲ ਨੇ ਸ਼ਿਰਕਤ ਕੀਤੀ। ਜੱਜ ਵਜੋਂ ਸੇਵਾ ਨਿਭਾਉਣ ਦੇ ਲਈ ਜਸਬੀਰ ਸੰਧੂ, ਦਿਲਾਵਰ, ਭੈਣ ਗੀਤਾ ਤੇ ਅਮਿਤਾ ਨੇ ਸੇਵਾ ਨਿਭਾਈ। ਸੰਗਤ ਦੀ ਹਾਜ਼ਰੀ ਦੇ ਵਿੱਚ ਬੱਚਿਆਂ ਨੇ ਬਹੁਤ ਖੂਬ ਰੰਗ ਬੰਨ੍ਹਿਆ, ਭਗਤੀ ਭਾਵਨਾ ਦੇ ਨਾਲ ਸੰਗੀਤ ਗਾਇਆ ਅਤੇ ਮੁੱਖ ਮਹਿਮਾਨ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਹੈ। ਬੱਚੇ ਪਰਮੇਸ਼ਰ ਦੀ ਭਗਤੀ ਦੇ ਲਈ ਸੰਗੀਤ ਕਰ ਰਹੇ ਹਨ ਅਤੇ ਦਿਸ ਰਿਹਾ ਹੈ ਕਿ ਸਾਡਾ ਪਿਆਰ ਪਰਮੇਸ਼ਰ ਦੇ ਨਾਲ ਬਹੁਤ ਗੂੜ੍ਹਾ ਹੈ। ਤੁਸੀਂ ਵੇਖ ਰਹੇ ਹੋ zor TV।